ਬੜੀ ਕੋਸ਼ਿਸ਼ ਕੀਤੀ ਦਵਿੰਦਰਾ, ਪਰ ਦਿਲ ਫੇਰ ਡੁੱਲ ਗਿਆ। ਬੜੀ ਕੋਸ਼ਿਸ਼ ਕੀਤੀ ਦਵਿੰਦਰਾ, ਪਰ ਦਿਲ ਫੇਰ ਡੁੱਲ ਗਿਆ। ਸੱਜਣ ਜੂੜਾ ਬੰਨ੍ਹਣ ਲੱਗੇ ਤੇ ਮੈਂ ਸ਼ੇਰ ਭੁੱਲ ਗਿਆ। ਬੜੀ ਕੋਸ਼ਿਸ਼ ਕੀਤੀ ਦਵਿੰਦਰਾ, ਪਰ ਦਿਲ ਫੇਰ ਡੁੱਲ ਗਿਆ। ਸੱਜਣ ਜੂੜਾ ਬੰਨ੍ਹਣ ਲੱਗੇ ਤੇ ਮੈਂ ਸ਼ੇਰ ਭੁੱਲ ਗਿਆ। ਕਿੰਨੀ ਮੁਸ਼ਕਲ ਦੇ ਨਾਲ ਦੇਖੋ ਹੁਣ ਸਿਫਤ ਸੱਜਣਾਂ ਦੀ ਹੁੰਦੀ ਹੈ। ਸ਼ੇਰ ਯਾਦ ਹੀ ਆਵਣ ਲੱਗਾ ਸੀ, ਜੂੜਾ ਫੇਰ ਖੁੱਲ੍ਹ ਗਿਆ। ਸਾਹਮਣੇ ਬਿਠਾ ਕੇ ਸੱਜਣਾਂ ਨੂੰ ਸਿਰ ਤੋਂ ਮੁੱਠੀ ਘੁਮਾਈ ਜਾਵਾਂ, ਨਾਲੇ ਲਾਵਾਂ ਨਜ਼ਰਾਂ, ਨਾਲੇ ਨਜ਼ਰਾਂ ਲਾਈ ਜਾਵਾਂ। ਸ਼ੇਰ ਪੜ੍ਹ ਕੇ ਹਰ ਵਾਰਨੇ ਤੇ ਫਿਰ ਇਸ਼ਕ ਨੂੰ ਕਰਨਾ ਦੂਣਾ ਮੈਂ, ਖੁੱਲ੍ਹੀਆਂ ਅੱਖਾਂ ਸਾਵੀਂ ਕਰਨਾ ਦੋ ਦਿਲਾਂ ਦਾ ਟੂਣਾ ਮੈਂ। ਕਲਾ ਵਾਰ ਕੇ ਇਹ ਕਵਿਤਾਵਾਂ ਦੀ ਉਹਦੇ ਮੱਥੇ ਨੂੰ ਛੁਆਈ ਜਾਵਾਂ, ਨਾਲੇ ਲਾਵਾਂ ਨਜ਼ਰਾਂ, ਨਾਲੇ ਨਜ਼ਰਾਂ ਲਾਈ ਜਾਵਾਂ। ਮੇਰੇ ਖਿਆਲਾਂ ਨੂੰ ਖੰਭ ਲੱਗੇ ਇਉਂ, ਪੈਰਾਂ ਹੇਠ ਜ਼ਮੀਨ ਨਾ ਆਵੇ। ਤੂੰ ਸਿਰਫ ਮੇਰਾ ਹੀ ਹੋ ਸਕਦਾ ਏਂ, ਮੈਨੂੰ ਆਪ ਯਕੀਨ ਨਾ ਆਵੇ। ਮੈਂ ਨਾਲੇ ਖਾਬਾਂ ਵਿੱਚ ਖੋ ਜਾਂ, ਨਾਲੇ ਹੋਸ਼ਾਂ ਵਿੱਚ ਆਈ ਜਾਵਾਂ, ਨਾਲੇ ਲਾਵਾਂ ਨਜ਼ਰਾਂ, ਨਾਲੇ ਨਜ਼ਰਾਂ ਲਾਈ ਜਾਵਾਂ। ਹੋਰ ਕਿੰਨੇ ਕੁ ਜਨਮ ਹੰਢਾਏ ਹੋਣੇ ਇੱਕ ਦੂਜੇ ਦੀ ਖੋਜ ਦੇ ਵਿੱਚ, ਆਪਾਂ ਹੀ ਪਹਿਲਾਂ ਮਿਲੇ ਸੀ ਅੰਮ੍ਰਿਤਾ ਤੇ ਇਮਰੋਜ਼ ਦੇ ਵਿੱਚ। ਮੈਂ ਜਿੰਨਾ ਤੈਨੂੰ ਵੇਖਾਂ, ਓਨਾ ਭੁਲੇਖਾ ਖਾਈ ਜਾਵਾਂ, ਨਾਲੇ ਲਾਵਾਂ ਨਜ਼ਰਾਂ, ਨਾਲੇ ਨਜ਼ਰਾਂ ਲਾਈ ਜਾਵਾਂ। ਤੇਰੇ ਵਿੱਚ ਹੀ ਧਿਆਨ ਮੇਰਾ, ਨਾ ਜਾਣਾਂ ਕਿੰਨੀ ਹੋਈ, ਕਿੰਨੀ ਰਹਿ ਗਈ ਹੈ। ਤੂੰ ਮੇਰਾ ਹੱਥ ਫੜ ਕੇ ਵੀ ਆਖੇਂ ਮੈਨੂੰ, ਪੋਇਟੋ ਨਜ਼ਰ ਹੁਣ ਲਹਿ ਗਈ ਹੈ। ਤੈਨੂੰ ਵੇਖ ਨਾ ਭਰਦੇ ਨੈਣ ਮੇਰੇ, ਅੱਖਾਂ ਨਾਲ ਹੀ ਗਲ ਨਾਲ ਲਾਈ ਜਾਵਾਂ, ਨਾਲੇ ਲਾਵਾਂ ਨਜ਼ਰਾਂ, ਨਾਲੇ ਨਜ਼ਰਾਂ ਲਾਈ ਜਾਵਾਂ। ਲੱਭਾਂ ਕੋਈ ਵੈਦ ਜੋ ਹੱਲ ਇਸ ਗੱਲ ਦਾ ਕਰ ਸਕਦਾ, ਕੀ ਕੋਈ ਇਨਸਾਨ ਸਦੀਆਂ ਹੀ ਅੱਖਾਂ 'ਚ ਵਸ ਸਕਦਾ। ਅੱਖਾਂ ਝਪਕਾ ਕੇ ਤੇਰੀ ਹਰ ਦੀਦ ਮਗਰੋਂ ਤੈਨੂੰ ਅੱਖਾਂ 'ਚ ਲੁਕਾਈ ਜਾਵਾਂ, ਨਾਲੇ ਲਾਵਾਂ ਨਜ਼ਰਾਂ, ਨਾਲੇ ਨਜ਼ਰਾਂ ਲਾਈ ਜਾਵਾਂ। ਸੋਚਦਾ ਹਾਂ, ਸੋਚਦਾ ਹਾਂ ਕਦੇ ਤਰਸ ਖਾ ਕੇ ਇਸ ਗਰੀਬ ਉੱਤੇ ਪੈਗੰਬਰ ਆਏ ਮੇਰੇ ਬੂਹੇ ਹੋਣ। ਸ਼ਾਇਦ ਕਿਸੇ ਜਨਮ 'ਚ ਮੈਂ ਗੁਰੂ ਨਾਨਕ ਦੇ ਚਰਨੀਂ ਛੂਹੇ ਹੋਣ। ਕਦੇ ਤਰਸ ਖਾ ਕੇ ਇਸ ਗਰੀਬ ਉੱਤੇ ਪੈਗੰਬਰ ਆਏ ਮੇਰੇ ਬੂਹੇ ਹੋਣ। ਸ਼ਾਇਦ ਕਿਸੇ ਜਨਮ 'ਚ ਮੈਂ ਗੁਰੂ ਨਾਨਕ ਦੇ ਚਰਨੀਂ ਛੂਹੇ ਹੋਣ। ਅੱਖਾਂ 'ਚ ਪ੍ਰਕਾਸ਼ ਅੰਬਰ ਦਾ, ਸੂਰਜਾਂ ਜਿੱਡਾ ਔਰਾ ਹੋ। ਉਸ ਮੁਖ ਨੂੰ ਤੱਕਦਿਆਂ ਪੂਰਾ ਹੁੰਦਾ ਕੁੱਲ ਜਹਾਨ ਦਾ ਦੌਰਾ ਹੋ।
ਲੱਖਾਂ ਆਕਾਸ਼ ਸੀ ਦਿਸਣੇ, ਲਗਾਉਂਦੇ ਤਲੀਆਂ ਉੱਤੇ ਚੱਕਰ ਜੀ। ਨਿਗਾਹ ਜਾਂਦੀ ਜਦ ਹੱਥੀਂ ਫੜੀ ਮਾਲਾ ਦੇ ਮਣਕਿਆਂ ਤੱਕਰ ਜੀ। ਰੂਹ ਠਰਦੀ, ਅੱਖ ਵੀ ਭਰਦੀ, ਜਦ ਦੀਦਾਰ ਸੱਜਣ ਦਾ ਕਰਦੀ ਹੋਊ। ਲੱਖਾਂ ਵਾਰੀ ਜੀ ਕੇ ਉੱਠਦੀ, ਲੱਖਾਂ ਵਾਰੀ ਮਰਦੀ ਹੋਊ। ਧਰਤੀ ਉੱਤੇ ਆ ਕੇ ਖੁਦ ਅੰਬਰਾਂ ਦੀ ਪੌੜੀ ਚੜ੍ਹਦਾ ਹੋਊ। ਅੱਖਾਂ ਮੂਹਰੇ ਬੈਠਾ ਰੱਬ ਜਦ ਆਪ ਹੀ ਬਾਣੀ ਪੜ੍ਹਦਾ ਹੋਊ। ਇਹਨਾਂ ਸਰਬ ਲੋਅ ਜਿਹੀਆਂ ਦੇਹਾਂ ਵਿੱਚ ਹਿਰਦੇ ਸੋਲ ਜਿਹੀ ਇੱਕ ਤਾਤ, ਜਿਉਂ ਰਹਿਰਾਸ ਉਚਾਰੇ ਸੰਧਿਆ ਅਤੇ ਨਿਤਨੇਮ ਹਰ ਪ੍ਰਭਾਤ। ਦੋ ਵੱਖੋ ਵੱਖਰੀਆਂ ਦੇਹਾਂ, ਇੱਕ ਨਿਰੰਤਰ ਚੱਲਦਾ ਜਾਪ, ਸਾਨੂੰ ਇਸ਼ਕ ਸਿਖਾਵਣ ਵਾਲੜਾ ਸਾਡਾ ਸਤਿਗੁਰੂ ਨਾਨਕ ਆਪ। ਆਕਾਸ਼ ਗੰਗਾ ਨੂੰ ਵੀ ਕਿਸੇ ਨਾਲ ਪਿਆਰ ਹੋਇਆ ਹੋਣਾ ਏ, ਸੂਰਜ ਦਾ ਕੋਈ ਹਿੱਸਾ ਠੰਡਾ ਠਾਰ ਹੋਇਆ ਹੋਣਾ ਏ। ਮਤਲਬ ਜੇ ਆਪਾਂ ਦੇਖੀਏ, ਵੈਸੇ ਤਾਂ ਵਿਆਖਿਆ ਨਹੀਂ ਕਰਨੀ ਚਾਹੀਦੀ, ਐਕਸਪਲੇਨੇਸ਼ਨ ਕਿਲਜ਼ ਆਰਟ, ਬਟ ਫਿਰ ਵੀ ਸ਼ਾਇਦ ਕਦੇ ਕਦੇ ਸਾਨੂੰ ਅਸਮਾਨ ਬਹੁਤ ਸੋਹਣਾ ਲੱਗਦਾ। ਅਸਮਾਨ ਵਿੱਚ ਅਸੀਂ ਦੇਖਦੇ ਹਾਂ ਚੰਨ, ਤਾਰੇ, ਜਾਂ ਕਈ ਵਾਰੀ ਰੰਗ ਇਹੋ ਜਿਹੇ ਹੋ ਜਾਂਦੇ ਨੇ ਕਿ ਸਾਨੂੰ ਬਹੁਤ ਸੋਹਣਾ ਲੱਗਦਾ। ਜਿਹੜੀ ਇੰਨੀ ਸੋਹਣੀ ਚੀਜ਼ ਆ, ਇਹਨੂੰ ਵੀ ਕਿਸੇ ਤੇ ਪਿਆਰ ਆਉਂਦਾ ਹੋਊਗਾ, ਕਿ ਇਹਨੂੰ ਦੇਖ ਕੇ ਖੁਸ਼ ਹੁੰਦੀ ਹੋਊਗੀ। ਸੂਰਜ ਆ ਜਿਹੜਾ ਤਪਦਾ ਰਹਿੰਦਾ ਵਾ, ਇਹਦੇ ਦਿਲ ਵਿੱਚ ਵੀ ਕਿਸੇ ਵਾਸਤੇ ਥੋੜ੍ਹਾ ਜਿਹਾ ਠਰਮਾ ਹੋਊ। ਆਕਾਸ਼ ਗੰਗਾ ਨੂੰ ਵੀ ਕਿਸੇ ਨਾਲ ਪਿਆਰ ਹੋਇਆ ਹੋਣਾ ਹੈ, ਸੂਰਜ ਦਾ ਕੋਈ ਹਿੱਸਾ ਠੰਡਾ ਠਾਰ ਹੋਇਆ ਹੋਣਾ ਹੈ। ਇਹ ਤਾਰੇ ਸਾਰੇ ਅੰਬਰਾਂ ਤੇ ਉਈਓਂ ਤਾਂ ਨਹੀਂ ਚਮਕਦੇ ਰਹਿੰਦੇ, ਕਿਤੇ ਤਾਂ ਜਾ ਕੇ ਇਹ ਨੂਰ ਸ਼ੁਮਾਰ ਹੋਇਆ ਹੋਣਾ ਹੈ। ਜਿਸ ਕਦਰ ਇਸ਼ਕ ਸਿਰਫ ਭੋਲਿਆਂ ਹਿੱਸੇ ਆਉਂਦਾ ਹੈ, ਰੱਬ ਵੀ ਪੱਕਾ ਗਵਾਰ ਹੋਇਆ ਹੋਣਾ ਹੈ। ਇੱਕ ਪਲ ਅੱਖੀਆਂ ਨੂੰ ਰੱਬ ਦਿਸਦਾ, ਦੂਜੇ ਪਲ ਦਿਸਦਾ ਯਾਰ, ਆਮ ਅੱਖੀਆਂ ਨੂੰ ਕਿੱਥੇ ਦਵਿੰਦਰਾ ਪਿਆਰ ਹੋਇਆ ਹੋਣਾ ਹੈ। ਇੱਕ ਜੋਤ, ਇੱਕ ਸਰੂਪ, ਇੱਕ ਇੱਕ ਅੰਗ ਉਸ ਇੱਕ ਦੀ ਸਿਫਤ ਕਰਦਾ ਹੈ। ਲੱਖਾਂ ਜੋਤਾਂ ਨੂੰ ਮਿਲਾ ਕੇ ਇੱਕ ਓੰਕਾਰ ਹੋਇਆ ਹੋਣਾ ਹੈ। ਮਹੀਨਿਆਂ ਗੋਦੀ ਢੋਣ ਮਗਰੋਂ ਕੁੱਛੜ ਚੁੱਕਿਆ ਹੋਣਾ ਹੈ। ਕਿਹੜੇ ਪੁੱਤ ਕੋਲੋਂ ਮਾਂ ਦਾ ਕਰਜ਼ ਉਤਾਰ ਹੋਇਆ ਹੋਣਾ ਹੈ। ਜਿਹੜੇ ਕਹਿੰਦੇ ਨੇ ਕਿ ਇਸ਼ਕ ਸਿਰਫ ਇੱਕ ਵਾਰ ਹੀ ਹੁੰਦਾ, ਮੈਂ ਜਿੰਨੀ ਵਾਰ ਉਹਨੂੰ ਵੇਖਿਆ, ਹਰ ਵਾਰ ਹੋਇਆ ਹੋਣਾ ਹੈ। ਦਵਿੰਦਰਾ, ਝੂਠ ਕਦੇ ਨਾ ਲਿਖੀਏ, ਭਾਵੇਂ ਬੇਸ਼ੱਕ ਥੋੜ੍ਹਾ ਲਿਖੀਏ, ਕਿ ਕਿਸੇ ਪੜ੍ਹਨ ਵਾਲੇ ਨੂੰ ਵੀ ਤੇਰੇ ਜਿੰਨਾ ਖੁਮਾਰ ਹੋਇਆ ਹੋਣਾ ਹੈ। ਜਦ ਅੰਬਰੀਂ ਸੂਰਜ ਲਿਸ਼ਕਦੇ, ਹੁੰਦੀ ਧਰਤਾਂ ਸੁੱਤੀਆਂ ਜਾਗ, ਮੈਂ ਪੜ੍ਹਦਾ ਪੰਜੇ ਬਾਣੀਆਂ, ਨਾਲ ਚਿੜੀਆਂ ਪੜ੍ਹਦੀਆਂ ਰਾਗ। ਲਵਾਉਂਦਾ ਡੁਬਕੀ ਪੌੜੀ ਪੌੜੀ, ਬਾਣੀ ਦੇ ਸਰੋਵਰ ਵਿੱਚ ਨਵਾਉਂਦਾ ਏ। ਮਾਏ ਅੰਮ੍ਰਿਤ ਵੇਲੇ ਮੈਨੂੰ ਨਾਨਕ ਮਿਲਣੇ ਆਉਂਦਾ ਏ।
ਬੱਦਲ ਛਾਵੇ, ਹਿਚਕੀ ਆਵੇ, ਧਿਆਨ ਹੀ ਜਾਵੇ ਤੇਰੇ ਵੱਲ। ਤੂੰ ਮੈਨੂੰ, ਮੈਂ ਤੈਨੂੰ, ਚੇਤੇ ਕਰੀਏ ਇੱਕੋ ਪਲ। ਰੂਹ ਨੂੰ ਖਿੱਚੇ ਦਿਲ ਦੀ ਚੁੰਬਕ, ਖੱਲ ਨੂੰ ਕਿੱਥੇ ਖਿੱਚਦੀ ਖੱਲ। ਤੂੰ ਮੇਰੇ ਵਿੱਚ, ਮੈਂ ਤੇਰੇ ਵਿੱਚ, ਇੱਕ ਦੂਜੇ ਨੂੰ ਲੱਭੀਏ ਚੱਲ। ਅੱਖ ਜੇ ਚਾਵੇ, ਰੋਕ ਨਾ ਪਾਵੇ, ਅੱਖਰਾਂ ਤੋਂ ਵੀ ਪਤਲਾ ਜਲ। ਸਾਡੀ ਥੱਲੇ ਇੱਕ ਨਾ ਚੱਲੇ, ਉੱਤੇ ਬੈਠਾ ਕਰਦਾ ਹੱਲ। ਆਪਾਂ ਇੱਥੇ, ਸਕੂਨ ਹੈ ਕਿੱਥੇ, ਮੁੜ ਵਤਨਾਂ ਨੂੰ ਚੱਲੀਏ ਚੱਲ।